ਪੁਲਿਸ ਇਤਲਾਹ ਦੇਣ ਤੋਂ ਲੇਟ ਆਉਂਦੀ ਹੈ, ਪ੍ਰੈਸ ਪਹਿਲਾਂ ਆ ਜਾਂਦੀ ਹੈ, ਲੋਕ ਪਹਿਲਾਂ ਇਕੱਠੇ ਹੋ ਜਾਂਦੇ ਆ, ਜ਼ਿੰਮੇਵਾਰ ਲੋਕ ਪਹਿਲਾਂ ਦੂਜੇ ਨਵੇਂ, ਕੋਈ ਨਵੇਂ ਸ਼ਹਿਰੋਂ ਆ ਗਿਆ, ਕੋਈ ਰਾਹੋਂ ਤੋਂ ਆ ਗਿਆ, ਪਰ ਐਸਐਚਓ ਰਾਹੋਂ ਲੇਟ ਪਹੁੰਚੇ ਜਾਂ ਰਾਹੋਂ ਪੁਲਿਸ ਲੇਟ ਪਹੁੰਚੀ, ਮੈਂ ਸਮਝਦਾ ਇਹ ਕਿਤੇ ਨਾ ਕਿਤੇ ਅਣਗਹਿਲੀ ਹੈ ਪੁਲਿਸ ਦੀ, ਇਹ ਤਾਂ ਹੋਣੀ ਨਹੀਂ ਚਾਹੀਦੀ।
ਅਣਗਹਿਲੀ, ਅਣਗਹਿਲੀ, ਅਣਗਹਿਲੀ। ਇੱਕ ਨੌਜਵਾਨ ਨੂੰ ਕੁਝ ਲੋਕ ਨਵਾਂ ਸ਼ਹਿਰ ਦੇ ਉਸਮਾਨਪੁਰ 'ਚ ਗੋਲੀਆਂ ਮਾਰ ਕੇ ਫਰਾਰ ਹੋ ਗਏ। ਨੌਜਵਾਨ ਦਾ ਕਤਲ ਹੋ ਗਿਆ, ਪਰ ਪੁਲਿਸ ਮੌਕੇ ਤੇ ਦੇਰੀ ਨਾਲ ਪਹੁੰਚੀ। ਮੀਡੀਆ ਪਹਿਲੇ ਆ ਗਈ, ਲੀਡਰ ਪਹਿਲੇ ਆ ਗਏ, ਆਸ-ਪਾਸ ਦੇ ਇਲਾਕਿਆਂ ਤੋਂ ਲੋਕ ਪਹਿਲਾਂ ਆ ਗਏ, ਪਰ ਪੁਲਿਸ ਦੇਰੀ ਨਾਲ ਆਈ। ਹੁਣ ਇਸੇ ਗੱਲ ਦਾ ਰੋਸ਼ ਵੀ ਹੈ ਲੋਕਾਂ ਨੂੰ ਤੇ ਇਸ ਦੇ ਨਾਲ ਨਾਲ ਲੋਕਾਂ ਦੀ ਮੰਗ ਹੈ ਕਿ ਘੱਟੋ ਘੱਟ ਕਾਤਲਾਂ ਦਾ ਪਰਦਾਫਾਸ਼ ਕੀਤਾ ਜਾਵੇ, ਕਿਉਂਕਿ ਕਾਤਲ ਇੰਨੇ ਸ਼ਾਤਰ ਸਨ, ਗੋਲੀ ਮਾਰ ਕੇ ਸੀਸੀਟੀਵੀ ਕੈਮਰੇ ਵੀ ਤੋੜ ਕੇ ਫਰਾਰ ਹੋ ਗਏ। ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਤਲਾਂ ਨੂੰ ਲੱਭ ਕੇ ਸਜ਼ਾ ਮਿਲਣੀ।
ਤੇ ਬੱਚਾ ਦੱਸ ਰਿਹਾ ਸੀ ਕਿ ਬਹੁਤ ਜ਼ਿਆਦਾ ਸ਼ਰੀਫ ਸੀਗਾ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ, ਕੀ ਚੱਕਰ ਹੋ ਸਕਦਾ ਜੀ?
ਦੇਖੋ, ਇਸ ਇਸ ਵੇਲੇ ਕੁਝ ਵੀ ਕਹਿਣਾ ਮੁਨਾਸਬ
ਕੋਈ ਲੱਗ
ਪਰਿਵਾਰ ਦੇਖੋ ਮੁਨਾਸਬ ਇਸ ਵੇਲੇ ਪਰਿਵਾਰ ਜਿਹੜਾ
ਨਹੀਂਗਾ।
ਇਹ ਆਮ ਪਾਰਟੀ ਆ ਸਭ ਕੁਝ,
ਬੜਾ
ਸੋ ਜਿੱਥੇ ਤੁਸੀਂ ਇਹ ਦੇਖ
ਜੋ ਮਰਜ਼ੀ ਕਰ ਸਕਦੇ।
ਇਸ ਵੇਲੇ ਭਾਵੁਕ ਮਾਹੌਲ ਹੈ।
ਸਕਦੇ ਪੂਰਾ ਪਿੰਡ ਜਿਹੜਾ ਆ ਉਹ ਇਸ ਗੱਲ ਦੀ ਜੇ ਹਾਮੀ ਭਰ ਰਿਹਾ ਕਿ ਉਹ ਬੱਚਾ ਸ਼ਰੀਫ ਸੀਗਾ, ਕਿਉਂਕਿ ਪੂਰਾ ਪਿੰਡ ਨਹੀਂ ਕਿਸੇ ਦਾ ਪੱਖ ਲੈ ਸਕਦਾ। ਜੇ ਸ਼ਰੀਫ ਸੀਗਾ, ਕਿਉਂਕਿ ਅਨਮੈਰਿਡ ਮੁੰਡਾ ਸੀਗਾ, ਪੱਚੀ ਛੱਬੀ ਸਾਲ ਆਈ ਉਮਰ ਹੈ ਉਹਦੀ। ਸੋ ਮੈਂ ਸਮਝਦਾ ਇਹ ਬੜਾ ਮੰਦਭਾਗਾ ਹੈ ਪਰਿਵਾਰ ਦੇ ਲਈ ਵੀ ਔਰ ਇਲਾਕੇ ਦੇ ਲਈ ਵੀ, ਕਿਉਂਕਿ ਜੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਲੋਕਾਂ ਦੇ ਅੰਦਰ ਸੁਭਾਵਿਕ ਹੈ ਜਿਹੜਾ ਦਹਿਸ਼ਤ ਦਾ ਮਾਹੌਲ ਬਣਨਾ। ਤੇ ਅੱਜ ਜੇ ਅਸੀਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਘਰਾਂ ਦੇ ਲਾਗੇ ਮਹਿਫੂਜ਼ ਨਹੀਂ ਤਾਂ ਆਪਾਂ ਕਿਤੇ ਮਹਿਫੂਜ਼ ਹੋ ਸਕਦੇ ਹਾਂ? ਸੋ ਸਰਕਾਰ ਨੂੰ ਆਪਣੀ ਜਿਹੜੀ ਸੁੱਤੀ ਨੀਂਦ ਹੈ ਉਹ ਤੋਂ ਜਾਗਣਾ ਚਾਹੀਦਾ, ਔਰ ਜੇ ਅੱਜ ਇੰਨਾ ਗੈਂਗਵਾਰ ਵੱਧ ਗਿਆ ਤੇ ਪ੍ਰਸ਼ਾਸਨ ਤੇ ਸਰਕਾਰ ਕਿਤੇ ਨਾ ਕਿਤੇ ਉਹਦਾ ਸਰਕਾਰ ਦਾ ਫੇਲੀਅਰ ਹੈ।
ਇਹ ਵੀ ਪਤਾ ਲੱਗਿਆ ਸੀਸੀਟੀਵੀ ਕੈਮਰੇ ਲੱਗੇ ਸੀਗੇ, ਉਹਨਾਂ ਨੂੰ ਤੋੜਿਆ ਗਿਆ ਆ ਤਾਂ ਕਿ ਵਾਰਦਾਤ ਕਰਨਾ ਹੋਵੇ।
ਸੋ ਦੇਖੋ ਦੇਖੋ ਉਹ ਬੜੇ ਸ਼ਾਤਰ ਦਿਮਾਗ ਉਹ ਜਿਹੜੇ ਕਾਤਲ ਆ, ਕਿਉਂਕਿ ਉਹਨਾਂ ਨੇ ਉਹ ਬੱਚੇ ਦਾ ਮੋਬਾਈਲ ਵੀ ਲੈ ਗਏ, ਕੈਮਰੇ ਵੀ ਤੋੜ ਦਿੱਤੇ। ਕਿਤੇ ਨਾ ਕਿਤੇ ਜਿਹੜਾ ਹੈਗਾ ਆ ਉਹ ਉਹ ਬੜੀ ਪਲੈਨਿੰਗ ਨਾਲ ਆਇਆ ਔਰ ਔਰ ਸ਼ਰੇਆਮ ਇੱਥੋਂ ਗੋਲੀਆਂ ਚਲਾ ਕੇ ਉਹ ਭੱਜ ਗਏ ਆ।
ਹਾਂਜੀ, ਇਹ ਜ਼ਿਆਦਾ ਮਤਲਬ ਔਖਾ ਹੋਇਆ ਤੇ ਕੱਲ ਵੀ।
ਇਹ ਤਾਂ ਹੱਦੋਂ ਵਧੀ ਗੱਲ ਹੈ
ਹਾਂਜੀ, ਤੇ ਹੱਦ ਤੋਂ ਬਾਹਲੀ ਜ਼ਿਆਦਾ ਗੱਲ ਹੈਗੀ ਆ।
ਜੀ।
ਤੇ ਕੱਲ ਮਤਲਬ ਮੈਂ ਹਜੇ ਜੇ ਕਮੇਟੀ ਹੈ ਮੇ ਸ਼ਾਹ ਮਾਨੇ ਦੀ ਇਹਨਾਂ ਨੂੰ ਮੈਂ ਵੈਸੇ ਹੀ ਬੈਠੇ ਬੈਠੇ ਨੇ ਫੋਨ ਕੀਤਾ ਸੀਗਾ ਵੀ ਮਤਲਬ ਜੇ ਪਿਛਲੇ ਸਾਲ ਵੀ ਇੱਕ ਵਾਰਦਾਤ ਹੋਈ ਸੀ ਇੱਥੇ।
ਜੀ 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 ਇੱਥੇ?
ਹਾਂਜੀ, ਤੇ ਉਹ ਜਾਣੀ ਥੋੜ੍ਹਾ ਜਿਹਾ ਜਿਵੇਂ ਕਿ ਆਪਾਂ ਕਹਿ ਦਈਏ ਆਪਸ ਵਿੱਚ ਮੁੰਡੇ ਝਗੜ ਪਏ, ਤੇ ਉਹਨਾਂ ਨੂੰ ਇੱਕ ਪੰਚਾਇਤ ਮੈਂਬਰ ਹੋਣ ਦੇ ਨਾਤੇ ਮੈਂ ਤੇ ਉਹਨਾਂ ਨੂੰ ਬੇਨਤੀ ਕੀਤੀ ਕੱਲ੍ਹ ਤੇ ਲਾਜ਼ਮ ਤੁਸੀਂ।
ਜੀ। ਜੀ। ਨਹੀਂ, ਆਪਾਂ ਇਸ ਵਾਰਦਾਤ ਦੀ ਗੱਲ ਕਰੀਏ ਜੀ, ਇਹ ਵਾਰਦਾਤ ਦੀ ਗੱਲ ਕਰੀਏ, ਇਹ ਮੁੰਡਾ ਪਿੰਡ ਦਾ ਦੱਸਦੇ ਆ ਕਿ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਵਾਧੂ ਘੱਟ ਨਹੀਂ ਬੋਲਦਾ ਸੀ
ਹਾਂਜੀ, ਇਹ ਪਿੰਡ ਦਾ ਮੁੰਡਾ, ਸਾਡੇ ਪਿੰਡ ਦਾ, ਇਹ ਕਿਸੇ ਨਾਲ ਕੋਈ ਵਾਧੂ ਘੱਟ ਨਾ ਸੁਣਿਆ ਸੀ ਅੱਜ ਤੱਕ।
ਜੀ।
ਤੇ ਮਤਲਬ ਇਹ ਤਾਂ ਕੋਈ ਜਿੱਦਾਂ।
ਉਹ ਜਾਵੇ ਜੇ ਉਹ ਇੱਕ ਮਿੰਟ ਤੋਂ ਦਿਖਾ ਦਿਓ ਜਿਹੜਾ।
ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਹਦੇ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅ, ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ ਜੀ?
ਅ, ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਅ, ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ ਪੋਸਟਮਾਰਟਮ ਵਿੱਚ ਅਮਨਦੀਪ ਉਰਫ ਅਮਨ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ? ਕਿੰਨੀ ਕੁ ਉਮਰ ਸੀ ਮ੍ਰਿਤਕ?
ਇਹਦੀ ਅਠਾਈ ਉਨੱਤੀ ਸਾਲ ਉਮਰ ਹੈ।
ਅੱਛਾ, ਇੱਕ ਹੋਰ ਸਰ, ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਇਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਛ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੈ ਗਏ।
ਉਹਦੀ ਰੇਂਜ ਵਗੈਰਾ ਕੁਛ ਕਿ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ ਤਹਿਕੀਕਾਤ ਕਰ।
ਕੋਈ ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ ਕੋਈ?
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
ਸੀਸੀਟੀਵੀ ਸਰ ਆ ਗਈ ਕੋਈ ਸਾਹਮਣੇ?
ਔਰ ਕਰ ਰਹੇ ਹਾਂ, ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਅਸੀਂ ਕਰ।
ਉਮੀਦ ਕਰਦੇ ਹਾਂ ਜਲਦੀ ਹੋ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।
ਠੀਕ ਸਰ।
ਧੰਨਵਾਦ। ਇਹ ਦੇ।